ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਟੀ ਟਵੰਟੀ ਸੀਰੀਜ਼ ਸਤਾਈ ਜੁਲਾਈ ਤੋਂ ਸ਼ੁਰੂ ਹੋਣ ਵਾਲੀ ਹੈ। ਇਹ ਸੀਰੀਜ਼ ਟੀਮ ਇੰਡੀਆ ਅਤੇ ਪ੍ਰਸ਼ੰਸਕਾਂ ਲਈ ਬਹੁਤ ਖਾਸ ਹੈ, ਕਿਉਂਕਿ ਇਹ ਸੀਰੀਜ਼ ਨਵੇਂ ਮੁੱਖ ਕੋਚ ਗੌਤਮ ਗੰਭੀਰ ਦੇ ਕਾਰਜਕਾਲ ਦੀ ਸ਼ੁਰੂਆਤ ਵੀ ਕਰੇਗੀ। ਸਭ ਦੀਆਂ ਨਜ਼ਰਾਂ ਇਸ ਗੱਲ ਤੇ ਹਨ ਕਿ ਨਵਾਂ ਮੁੱਖ ਕੋਚ ਕਿਹੜੀ ਰਣਨੀਤੀ ਨਾਲ ਮੈਦਾਨ ਤੇ ਉਤਰਦਾ ਹੈ। ਹਾਲਾਂਕਿ ਟੀਮ ਇੰਡੀਆ ਲਈ ਸ਼੍ਰੀਲੰਕਾ ਸੀਰੀਜ਼ ਵੀ ਖਾਸ ਹੈ, ਕਿਉਂਕਿ ਇਸ ਸੀਰੀਜ਼ 'ਚ ਬਲੂ ਬ੍ਰਿਗੇਡ ਨਵੀਂ ਜਰਸੀ ਲੈ ਕੇ ਮੈਦਾਨ 'ਚ ਉਤਰਨ ਵਾਲੀ ਹੈ। ਇਹ ਜਰਸੀ ਬਹੁਤ ਖਾਸ ਹੋਵੇਗੀ, ਕਿਉਂਕਿ ਇਸ ਨੂੰ ਹਾਸਲ ਕਰਨ ਲਈ ਵਿਰਾਟ ਕੋਹਲੀ, ਰੋਹਿਤ ਸ਼ਰਮਾ ਵਰਗੇ ਦਿੱਗਜਾਂ ਨੇ ਆਪਣਾ ਖੂਨ ਪਸੀਨਾ ਵਹਾਇਆ ਹੈ। ਦੱਸ ਦਈਏ ਕਿ ਟੀਮ ਇੰਡੀਆ ਸ਼੍ਰੀਲੰਕਾ ਖਿਲਾਫ ਟੀ ਟਵੰਟੀ ਸੀਰੀਜ਼ 'ਚ ਸਪੈਸ਼ਲ ਜਰਸੀ ਪਾ ਕੇ ਉਤਰੇਗੀ। ਦਰਅਸਲ ਇਸ ਜਰਸੀ 'ਚ ਦੋ ਸਟਾਰ ਹੋਣਗੇ, ਜੋ ਨਾ ਸਿਰਫ ਟੀਮ ਇੰਡੀਆ ਲਈ ਸਗੋਂ ਉਸਦੇ ਪ੍ਰਸ਼ੰਸਕਾਂ ਲਈ ਵੀ ਬਹੁਤ ਖਾਸ ਹਨ। ਟੀਮ ਇੰਡੀਆ ਦੀ ਜਰਸੀ 'ਚ ਦੋਵੇਂ ਸਿਤਾਰੇ ਟੀਮ ਇੰਡੀਆ ਦੇ ਦੋ ਵਾਰ ਟੀ ਟਵੰਟੀ ਵਿਸ਼ਵ ਚੈਂਪੀਅਨ ਬਣਨ ਦਾ ਪ੍ਰਤੀਕ ਹਨ। ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਟੀਮ ਇੰਡੀਆ ਦੀ ਜਰਸੀ 'ਚ ਸਿਰਫ ਇੱਕ ਸਟਾਰ ਸੀ, ਪਰ ਉਨੱਤੀ ਜੂਨ ਨੂੰ ਇੱਕ ਵਾਰ ਫਿਰ ਵਿਸ਼ਵ ਚੈਂਪੀਅਨ ਬਣਨ ਦੇ ਨਾਲ ਹੀ ਟੀਮ ਦੀ ਜਰਸੀ 'ਚ ਇੱਕ ਹੋਰ ਸਟਾਰ ਜੁੜ ਗਿਆ। ਦੁੱਖ ਦੀ ਗੱਲ ਇਹ ਹੈ ਕਿ ਵਿਰਾਟ ਅਤੇ ਰੋਹਿਤ ਕਦੇ ਵੀ ਇਹ ਜਰਸੀ ਨਹੀਂ ਪਹਿਨ ਸਕਣਗੇ, ਕਿਉਂਕਿ ਦੋਵਾਂ ਨੇ ਟੀ ਟਵੰਟੀ ਫਾਰਮੈਟ ਨੂੰ ਅਲਵਿਦਾ ਕਹਿ ਦਿੱਤਾ ਹੈ। ਰੋਹਿਤ ਸ਼ਰਮਾ ਦੇ ਸੰਨਿਆਸ ਦੇ ਨਾਲ ਹੀ ਟੀਮ ਇੰਡੀਆ ਦਾ ਕਪਤਾਨ ਵੀ ਬਦਲਿਆ ਗਿਆ। ਹੁਣ ਟੀਮ ਇੰਡੀਆ ਦੀ ਕਮਾਨ ਸੂਰਿਆ ਕੁਮਾਰ ਯਾਦਵ ਦੇ ਹੱਥਾਂ ਵਿੱਚ ਹੈ। ਸ਼ੁਭਮਨ ਗਿੱਲ ਨੂੰ ਉਪ ਕਪਤਾਨ ਬਣਾਇਆ ਗਿਆ ਹੈ। ਹਾਰਦਿਕ ਪਾਂਡਿਆ ਆਪਣੀ ਖਰਾਬ ਫਿਟਨੈਸ ਕਾਰਨ ਕਪਤਾਨ ਨਹੀਂ ਬਣ ਸਕੇ। ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਪਹਿਲਾ ਟੀ ਟਵੰਟੀ ਮੈਚ ਸਤਾਈ ਜੁਲਾਈ ਨੂੰ ਖੇਡਿਆ ਜਾਵੇਗਾ। ਦੂਜਾ ਟੀ ਟਵੰਟੀ ਮੈਚ ਅਠਾਈ ਜੁਲਾਈ ਅਤੇ ਤੀਜਾ ਟੀ ਟਵੰਟੀ ਮੈਚ ਉਨੱਤੀ ਜੁਲਾਈ ਨੂੰ ਖੇਡਿਆ ਜਾਵੇਗਾ। ਤਿੰਨੋਂ ਮੈਚ ਪੱਲੇਕੇਲੇ ਵਿੱਚ ਖੇਡੇ ਜਾਣਗੇ। ਇਸ ਤੋਂ ਬਾਅਦ ਵਨਡੇ ਸੀਰੀਜ਼ ਕੋਲੰਬੋ 'ਚ ਹੋਵੇਗੀ, ਜਿਸ ਦਾ ਪਹਿਲਾ ਮੈਚ ਦੋ ਅਗਸਤ ਤੋਂ ਸ਼ੁਰੂ ਹੋਵੇਗਾ, ਦੂਜਾ ਵਨਡੇ ਚਾਰ ਅਗਸਤ ਨੂੰ ਅਤੇ ਤੀਜਾ ਵਨਡੇ ਸੱਤ ਅਗਸਤ ਨੂੰ ਖੇਡਿਆ ਜਾਵੇਗਾ। ਹੋਰ ਅਪਡੇਟ ਲਈ ਦੇਖਦੇ ਰਹੋ J B D T V.